ਬਣੀ ਹੋਈ ਹੈ, ਕਿੱਡੀ ਵੱਡੀ ਮਾਤਰਾ 'ਚ ਮੋਬਾਈਲ ਫੋਨ ਤੇ ਖਾਸ ਤੌਰ ਤੇ i-phone ਫੜੇ ਗਏ ਨੇ।
ਆਹ ਵੀ ਪੰਦਰਾਂ ਪ੍ਰੋ ਮੈਕਸ ਹੈ, ਨਵੇਂ ਜਮਾਂ।
ਬਠਿੰਡਾ ਦੇ ਐਸਐਸਪੀ ਸ਼੍ਰੀ ਦੀਪਕ ਪਰਖ ਸਾਹਿਬ ਆਈਪੀਐਸ ਅਤੇ ਐਸਪੀਡੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ, ਕਿਉਂਕਿ ਲੋਕ ਸਭਾ ਇਲੈਕਸ਼ਨ ਨੇ, ਉਹਦੇ ਸੰਬੰਧੀ ਸਮੇਂ-ਸਮੇਂ ਤੇ ਬਾਜ਼ਾਰਾਂ ਦੇ ਵਿੱਚ ਹੋਰ ਜਗ੍ਹਾ ਆਪਾਂ ਚੈਕਿੰਗ ਵੀ ਕਰਦੇ ਹਾਂ।
ਆਉਂਦੇ ਆਉਂਦੇ
ਇਸੇ ਤਹਿਤ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਬਠਿੰਡਾ ਨੇ ਰਮਨਦੀਪ ਸਿੰਘ ਭੰਗੂ ਨਾਂ ਦਾ ਬੰਦਾ ਵਾ, ਜਿਹੜਾ ਦੁਕਾਨ ਚਲਾ ਰਿਹਾ ਆਈ ਡਿਵਾਈਸ ਫਿਕਸਰ ਨੇੜੇ ਫਾਇਰ ਬ੍ਰਿਗੇਡ ਤੇ, ਉਹਦੇ ਕਿਰਾਏ ਤੇ ਦੁਕਾਨ ਕਰਦਾ ਵਾ। ਇਹ 'ਤੇ ਅਸੀਂ ਕਾਬੂ ਕੀਤਾ ਵਾ। ਸਾਨੂੰ ਮੁਖਬਰੀ ਹੋਈ ਸੀ ਵੀ ਇਹ ਵੱਖ-ਵੱਖ ਫੋਨ ਜਿਹੜੇ ਚੋਰੀ ਦੇ ਹੋਏ ਨੇ, ਉਹਨਾਂ ਦੇ ਸਪੇਅਰ ਪਾਰਟ ਚੇਂਜ ਕਰਕੇ ਅੱਗੇ ਲੋਕਾਂ ਨੂੰ ਮਹਿੰਗੇ ਭਾਅ ਵੇਚ ਦਿੰਦਾ ਵਾ।
ਹੂੰ
ਉਹਤੇ ਅਸੀਂ ਕਾਰਵਾਈ ਕਰਦੇ ਹੋਏ ਇਹ ਤੋਂ ਅਸੀਂ ਟੋਟਲ ਅਠਾਹਠ ਫੋਨ,
ਆਹ ਵੀ ਪੰਦਰਾਂ ਪ੍ਰੋ ਮੈਕਸ ਹੈ, ਨਵੇਂ
ਹੂੰ
ਅਠਾਹਠ ਫੋਨ ਬਰਾਮਦ ਕਰੇ ਨੇ।
ਜਮਾਂ।
ਪੈਂਹਠ ਫੋਨ i-phone ਨੇ, ਦੋ ਓਪੋ ਦੇ ਨੇ ਤੇ ਇੱਕ ਨੋਕੀਆ ਦਾ ਵਾ। ਇਹਦੀ ਪੁੱਛਗਿੱਛ ਦੇ ਆਧਾਰ ਤੇ ਅੱਗੇ ਅਸੀਂ ਇੱਕ ਸਾਹਿਲ ਉਰਫ ਬਿੱਲਾ ਨਾਂ ਦਾ ਮੁੰਡਾ ਗਵਰਨਮੈਂਟ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ, ਉਹਨੂੰ ਅਸੀਂ ਕੱਲ੍ਹ ਗ੍ਰਿਫਤਾਰ ਕੀਤਾ ਵਾ।
ਆਉਂਦੇ ਆਉਂਦੇ।
ਹੂੰ
ਇਹਨਾਂ ਤੋਂ ਅੱਗੇ ਪੁੱਛਗਿੱਛ ਜਾਰੀ ਹੈ, ਤਫਤੀਸ਼ ਜਾਰੀ ਹੈ।
ਸਰ, ਕਿਸ ਤਰ੍ਹਾਂ ਦੇ i-phone ਸੀ? ਪੁਰਾਣੇ ਮਾਡਲ ਕਿ ਮਹਿੰਗੇ ਲੇਟੈਸਟ ਮਾਡਲ ਨੇ?
ਇਹ ਸਾਰੇ ਮਹਿੰਗੇ ਆ ਜੀ, i-phone ਪੰਦਰਾਂ, ਚੌਦਾਂ, ਤੇਰਾਂ ਪ੍ਰੋ ਮੈਕਸ ਸਾਰੇ ਮਹਿੰਗੇ ਫੋਨ ਨੇ।
ਹੂੰ ਹੂੰ ਸਰ ਸਰ ਅੱਗੇ ਇਹ ਵੇਚਦੇ ਵੂਚਦੇ ਸੀ ਕਿ ਹੁਣ ਤੱਕ ਤਫਤੀਸ਼ ਸਾਹਮਣੇ ਆਇਆ ਕੀ ਕਰਦੇ ਸੀ ਅੱਗੇ ਇਹ ਜਾਂ ਕਿਵੇਂ?
ਇਹ ਤਫਤੀਸ਼ ਕਰ ਰਹੇ ਆ ਜੀ, ਇਹਨਾਂ ਬਾਰੇ ਡਾਟਾ ਲੈ ਰਹੇ ਆ ਵੀ ਕਿੱਥੋਂ ਕਿੱਥੋਂ ਚੋਰੀ ਹੋਏ ਨੇ, ਕਿਉਂਕਿ ਹੁਣ ਇਹ ਪਤਾ ਨਹੀਂ, ਹਜੇ ਕਲੀਅਰ ਨਹੀਂ ਹੋਇਆ, ਇਹ ਤਫਤੀਸ਼ ਦਾ ਹਿੱਸਾ ਵਾ ਵੀ ਕਿੱਥੋਂ ਕਿੱਥੋਂ ਫੋਨ ਆਏ ਨੇ ਇਹਨਾਂ ਕੋਲ।
ਹੂੰ ਹੂੰ ਹੂੰ
ਪਰ ਇੰਨੇ ਫੋਨ ਆਉਣੇ ਬਹੁਤ ਵੱਡੀ ਗੱਲ ਹੈ। ਹਾਂ,
ਸਰ, ਇਹ ਲੱਗਦਾ ਹੈ ਗਿਣਤੀ ਹੋਰ ਅੱਗੇ ਵੱਧ ਸਕਦੀ ਹੈ ਲੋਕਾਂ ਦੀ ਵੀ ਔਰ ਮੋਬਾਈਲ ਫੋਨ ਦੀ ਵੀ, ਜੇ ਤਫਤੀਸ਼ ਅੱਗੇ ਪੁਲਿਸ ਕਰਦੀ ਹੈ?
ਬਿਲਕੁਲ ਵਧੂਗੀ ਜੀ, ਕਿਉਂਕਿ ਪੁਲਿਸ ਵੱਲੋਂ ਵੀ ਸਮੇਂ-ਸਮੇਂ ਦੁਕਾਨਦਾਰਾਂ ਨੂੰ ਵੀ ਅਗਾਹ ਕੀਤਾ ਜਾਂਦਾ, ਜਿਵੇਂ ਸਿਮ ਕਾਰਡ ਵੇਚਦੇ ਨੇ ਵੀ ਜੇ ਕਿਸੇ ਨੂੰ ਵੇਚਦੇ ਨੇ ਤਾਂ ਉਹਦਾ ਰਿਕਾਰਡ ਰੱਖਿਆ ਜਾਵੇ, ਜੇ ਕੋਈ ਪੁਰਾਣਾ ਫੋਨ ਵੀ ਲੈਂਦੇ ਨੇ ਤਾਂ ਉਹਦਾ ਵੀ ਆਧਾਰ ਕਾਰਡ ਵਗੈਰਾ ਕੋਈ ਆਈਡੀ ਪ੍ਰੂਫ ਲੈ ਕੇ ਰੱਖਿਆ ਜਾਵੇ। ਪਰ ਇਹ ਜਿਹਾ ਕੁਛ ਵੀ ਇਹਦੇ ਕੋਲ ਨਹੀਂ ਪਾਇਆ ਗਿਆ। ਇਹਨਾਂ ਬਾਰੇ ਕੋਈ ਸਪਸ਼ਟ ਨਹੀਂ ਕਰ ਸਕਿਆ ਵੀ ਇਹ ਅਠਾਹਠ ਫੋਨ ਕਿੱਥੋਂ ਆਏ ਨੇ, ਕਿਸ ਦੇ ਨੇ, ਕੁਛ ਨਹੀਂ।
ਫਿਲਹਾਲ ਗ੍ਰਿਫਤਾਰੀ ਕਿੰਨੇ ਹੋ ਗਏ ਸਰ?
ਦੋ ਬੰਦੇ ਗ੍ਰਿਫਤਾਰ ਹੋ ਚੁੱਕੇ।